ਸਤਿ ਸ੍ਰੀ ਅਕਾਲ ਜੀ। ਵੱਡੀਆਂ ਫਾਰਮ ਵਾਲੀਆਂ ਵੀਰੇ ਤੇਤੀ ਗਊਆਂ ਵਿਕਾਊ, ਵੱਡੀਆਂ ਫਾਰਮ ਵਾਲੀਆਂ ਤੇਤੀ ਗਾਵਾਂ ਵਿਕਾਊ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਜਿਹਦੇ ਵਿੱਚ ਵੀਰੇ ਦੇਖ ਸਕਦੇ ਹੋ ਵੱਡੀਆਂ ਬੱਸੀਆਂ, H F Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਨਸਲ ਦੀਆਂ ਵੀਰੇ ਤੇਤੀ ਗਾਵਾਂ ਵਿਕਾਊ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇਹਦੇ ਵਿੱਚ ਵੀਰੇ ਕਹਿਣ ਦੀਆਂ ਗੱਲਾਂ ਨਹੀਂ, ਐਰਸਰ ਵੀ ਮਿਲੂ, ਗਰਲੈਂਡੋ ਵੀ ਮਿਲੂ, ਜਰਸੀ ਵੀ ਮਿਲੂ, ਵੱਡੀਆਂ ਫਾਰਮ ਵਾਲੀਆਂ ਵਹਿੜਾਂ ਵੀਰੇ ਸਾਰੀਆਂ ਟੋਟਲ। ਜਿਹਦੇ ਵਿੱਚ ਵੀਰੇ ਤੇਤੀ ਨਗ ਹੋਣਗੇ, ਪੰਦਰਾਂ ਨਗ ਵੀਰੇ ਤਾਜ਼ੇ ਸੂਏ ਹੋਣਗੇ, ਬਿਲਕੁਲ ਤਾਜ਼ੀਆਂ, ਤੇ ਅਠਾਰਾਂ ਵਹਿੜਾਂ, ਅਠਾਰਾਂ ਉੱਨੀ ਨਗ ਵੀਰੇ ਸੂਣ ਵਾਲੇ ਹੈਗੇ ਆ ਜਿਹੜੇ ਪੰਜ ਚਾਰ ਦਿਨ ਦੇ ਵਿੱਚ ਹੈਗੇ ਆ। ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ, ਤੋਕੜ ਵਹਿੜਾਂ ਵਾਲਾ ਵੀਰ ਸਾਨੂੰ ਫੋਨ ਨਾ ਲਾਵੇ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰ ਜੀ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਹੈਗਾ। ਜ਼ਿਲ੍ਹਾ ਵੀਰ ਜੀ ਬਰਨਾਲਾ ਗਾ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਆਹ ਤੁਸੀਂ ਦੇਖ ਸਕਦੇ ਹੋ ਜਰਸੀ ਵੀਰੇ, ਦੇਖੋ ਦੋ ਦੰਦ ਬੱਚਾ, ਬੱਸੀ ਵੀਰੇ ਕੱਚੀ ਆ ਹਜੇ ਘੱਟੋ ਘੱਟ ਇੱਕ ਹਫ਼ਤੇ ਦੀ। ਇਸ ਤਰ੍ਹਾਂ ਦੇ ਨਗੀਨੇ ਜਰਸੀਆਂ ਖਰੀਦਣ ਦੇ ਲਈ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਹਾਂਜੀ ਵੀਰੇ, ਜ਼ਿਲ੍ਹਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਜਦੋਂ ਵੀ ਕੋਈ ਆਪਾਂ ਨੂੰ ਵੀਰ WhatsApp ਤੇ ਮੈਨੂੰ ਕੋਈ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆਗੀ ਉਹ ਵੀਰ ਨੂੰ ਆਪਦੇ ਆਪ ਆ ਜੂਗੀ, ਉਹ ਤੇ ਟੱਚ ਕਰਕੇ ਆ ਜਾਓ, ਸਿੱਧੀ ਫਾਰਮ ਤੇ ਲੈ ਕੇ ਆ ਜਾਂਦੀ ਹੈਗੀ। ਜਿਹੜਾ ਵੀਰੇ ਲਾਟ ਕੱਢਣਾਗਾ, ਇਹਦੀ ਤਰੀਕ ਨੋਟ ਕਰ ਲਓ, ਕਿਉਂਕਿ ਵੀਰੇ ਆਪਾਂ ਰੂਟੀਨ ਦੇ ਵਿੱਚ ਮਾਲ ਨਹੀਂ ਵੇਚਦੇਗੇ, ਰੂਟੀਨ 'ਚ ਵੀਰੇ ਆਪਾਂ ਮਾਲ ਨਹੀਂ ਵੇਚਦੇਗੇ, ਫੇਰ ਵੀਰ ਅੱਗੋਂ ਪਿੱਛੋਂ ਆਉਂਦੇ ਉਹ ਖਾਲੀ ਮੁੜ ਜਾਂਦੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ। ਆਪਾਂ ਵੀਰੇ ਜਿਹੜੀਆਂ ਤੇਤੀ ਗਊਆਂ ਵੇਚਣੀਆਂ ਨੇ, ਇਹਦੀ ਤਰੀਕ ਨੋਟ ਕਰੋ, ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾਗਾ। ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਵੀਰੇ ਮੰਗਲਵਾਰ ਬਣਦਾਗਾ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਸੁਬਾਹ ਆਪਾਂ ਇਹਨਾਂ ਦੇ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ। ਸੱਤ ਵਜੇ ਤੋਂ ਲੈ ਕੇ ਵੀਰੇ ਬਾਰਾਂ ਵਜੇ ਤੱਕ ਇਹਨਾਂ ਦੇ ਸੌਦੇ ਹੁੰਦੇ ਆ। ਵਿੱਚ ਵੀਰ ਕਹਿੰਦੇ ਆ ਬਾਰਾਂ ਵਜੇ ਤੋਂ ਵੀਰੇ ਬਾਅਦ ਆਈਏ। ਦੇਖੋ ਵੀਰੇ, ਫਿਰ ਉਦੋਂ ਬਾਅਦ ਚ ਵਾਲਾ ਤਾਂ ਬਾਅਦ ਚ ਆਉਣ ਦਾ ਫਾਇਦਾ ਨਹੀਂ ਹੁੰਦਾਗਾ, ਕਿਉਂਕਿ ਆਪਣੇ ਕੋਲੇ ਗਊਆਂ ਵੀ ਕਾਫੀ ਵੱਡੀ ਮਾਤਰਾ 'ਚ ਹੁੰਦੀਆਂ ਨੇ। ਪ੍ਰਮਾਤਮਾ ਦੀ ਕਿਰਪਾ ਸਦਕਾ ਗਊਆਂ ਵੱਡੀ ਮਾਤਰਾ 'ਚ ਹੋਣ ਦੇ ਨਾਲ ਨਾਲ ਵੀਰੇ ਗਾਹਕ ਵੀ ਆਪਣੇ ਕੋਲੇ ਵੱਡੀ ਮਾਤਰਾ 'ਚ ਹੁੰਦੇ ਆ। ਆਹ ਦੇਖ ਸਕਦੇ ਹੋ ਬੱਸੀ ਵੀਰੇ, ਚਾਰ ਦੰਦ, ਕਿੱਡਾ ਕੱਦ ਆ ਦੇਖੋ, ਬੰਦੇ ਦੇ ਕੰਨ ਕੰਨ ਤੱਕਰ ਜਾਂਦੀ ਆ। ਇਹ ਚੌਗੀ ਬੱਸੀ ਆ ਵੀਰੇ, ਦੂਜਾ ਸੂਆ ਸੂਣਾ ਕਰਮ ਵਾਲੀ ਨੇ, ਹਜੇ ਦਸ ਦਿਨਾਂ ਦੇ ਬਾਕੀ ਰਹਿ ਗਏ ਸੂਣ 'ਚ। ਇਸ ਤਰ੍ਹਾਂ ਦੇ ਕਬੂਤਰ ਦੇ ਬੱਚੇ ਖਰੀਦਣ ਲਈ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਤੱਕਰ। ਆਹ ਦੇਖ ਸਕਦੇ ਹੋ ਬੱਸੀ ਵੀਰੇ, ਇਹ ਵੀ ਚੌਗੀ ਆ। ਸਾਡੇ ਕੋਲੇ ਵੀਰੇ ਫਾਰਮ ਵਾਲੇ ਨਗੀਨੇ ਹੁੰਦੇ ਆ ਟੌਪ ਤੋਂ ਟੌਪ ਵਹਿੜਾਂ ਦੇ।
ਜਿਹੜੇ ਵੀਰੇ ਤੇਤੀ ਨਗ ਹੋਣਗੇ, ਇਹਦੀ ਤੁਸੀਂ ਵੀਰ ਜੀ ਤਰੀਕ ਤੁਹਾਨੂੰ ਦੱਸਤੀ ਵੀ ਦਸ ਤਰੀਕ ਨੂੰ ਆ ਸਕਦੇ ਹੋ। ਇਹਦਾ ਰੇਟ ਸੁਣ ਲਓ ਵੀਰੇ, ਪੰਦਰਾਂ ਨਗ ਚ ਤਾਜ਼ੇ ਸੂਏ ਹੋਣਗੇ, ਅਠਾਰਾਂ ਬੈੜਾਂ ਸੂਣ ਵਾਲੀਆਂ ਹੋਣਗੀਆਂ ਪੰਜ ਚਾਰ ਦਿਨ ਦੇ ਵਿੱਚ। ਇਹਨਾਂ ਰੇਟ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ ਇਸ ਤਰ੍ਹਾਂ ਕਰਦਾ ਕਰਦਾ ਐਂਡ ਵਾਲਾ ਰੇਟ ਵੀਰੇ ਆਪਣਾ ਇੱਕ ਲੱਖ ਰੁਪਈਆ ਹੋਊਗਾ। ਐਂਡ ਵਾਲਾ ਰੇਟ ਆਪਣਾ ਲੱਖ ਹੋਊਗਾ। ਨਾ ਸਾਰੇ ਸੌਦੇ ਵੀਰੇ ਪੰਜਾਹ ਵਾਲੇ ਹੋਣ, ਨਾ ਸਾਰੇ ਸੌਦੇ ਲੱਖ ਵਾਲੇ ਹੋਣ, ਸਾਰਾ ਮਿਕਸ ਮਾਲ ਹੋਊਗਾ। ਆਹ ਕ੍ਰਾਸ ਬੈੜ ਦੇਖ ਸਕਦੇ ਹੋ ਵੀਰੇ, ਕਿੱਡੀ ਵੱਡੀ ਬੈੜ ਆ। ਸੂਣ ਦਾ ਹਜੇ ਦਸ ਦਿਨ ਦੀ ਬਾਕੀ ਆ, ਨਜਾਇਜ਼ ਵੱਡੀ ਬੈੜ ਆ ਵੀਰੇ ਕ੍ਰਾਸ। ਬਾਕੀ ਵੀਰੇ ਜਿਹੜੇ ਆਪਣੇ ਜਿਹੜਾ ਆਪਣਾ ਜਾਣੀ ਦੀ ਪੰਜਾਹ ਤੋਂ ਲੈ ਕੇ ਲੱਖ ਤੱਕ ਮਾਲ ਆ, ਇਹਦੀ ਜਿਹੜੀ ਦੁੱਧ ਦੀ ਕਪੈਸਿਟੀ ਆ ਵੀਰੇ ਆਪਣੀ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਪੈਂਤੀ ਛੱਤੀ ਕਿਲੋ ਤੱਕ ਵਗ ਜਾਂਦੀ ਆ। ਪੰਦਰਾਂ, ਵੀਹ, ਬਾਈ, ਚੌਵੀ, ਪੱਚੀ, ਅਠਾਈ, ਤੀਹ, ਬੱਤੀ ਇਸ ਤਰ੍ਹਾਂ ਕਰਦੀ ਕਰਦੀ ਇਸ ਤਰ੍ਹਾਂ ਪੈਂਤੀ ਕਿਲੋ ਤੱਕ ਵਗ ਜਾਂਦੀ ਆ। ਜਿਹੜੇ ਵੀਰੇ ਆਪਣੇ ਫਾਰਮ ਤੇ ਵਿਚਾਲੇ ਵਾਲੇ ਸੌਦੇ ਹੁੰਦੇ ਆ, ਜਿਹੜੇ ਜ਼ਿਆਦਾ ਸੌਦੇ ਹੁੰਦੇ ਆ, ਉਹ ਵੀਰ ਜੀ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਹੁੰਦੇ ਆ। ਆਹ ਦੇਖ ਸਕਦੇ ਹੋ ਵੀਰੇ ਬੱਸੀ ਕਿਆ ਬਾਤਾਂ, ਦੂਜਾ ਸੂਆ, ਸੇ ਦੰਦਾ ਵੀਰੇ, ਕੋਕਾ ਪੀਸਾ, ਇਸ ਤਰ੍ਹਾਂ ਦੇ ਵੀਰੇ ਨਗ ਆਪਣੇ ਕੋਲੇ ਹੁੰਦੇ ਆ ਗਊ ਮਾਤਾ ਦੇ। ਜਿਹੜੇ ਵਿਚਾਲੇ ਰੇਟ ਆ ਵੀਰੇ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਵੀਰ ਜੀ ਜ਼ਿਆਦਾ ਸੌਦੇ ਹੁੰਦੇ ਆ। ਇਹ ਸੌਦਿਆਂ ਦੇ ਵਿੱਚ ਕਿਉਂਕਿ ਹਰ ਵੀਰ ਇੰਨਾ ਭਾਅ ਵੀ ਲਾਉਣ ਦਾ ਵੀਰੇ, ਤੇ ਨਗ ਵੀ ਆਪਾਂ ਨੂੰ ਸਾਫ਼ ਮਿਲ ਜਾਂਦਾ, ਤੇ ਦੁੱਧ ਦੀ ਕਪੈਸਿਟੀ ਵੀਰੇ ਅਠਾਰਾਂ ਉੱਨੀ ਕਿਲੋ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਇਹਦੇ ਤੱਕ ਮਿਲ ਜਾਂਦੀ ਆ। ਜਦੋਂ ਤੁਸੀਂ ਆਪਣੇ ਫਾਰਮ ਤੇ ਆਵੋਗੇ, ਤੁਹਾਨੂੰ ਦੋਨੇ ਪਾਸੇ ਵੀਰੇ ਦੂਰ ਦੂਰ ਤੱਕ ਖੜੀਆਂ ਗੱਡੀਆਂ ਮੋਟਰਸਾਈਕਲ ਮਿਲਣਗੇ, ਮੇਰੇ ਵੀਰ ਦੂਰੋਂ ਦੂਰੋਂ ਆਏ ਮਿਲਣਗੇ। ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਤੁਹਾਨੂੰ ਮੇਲਾ ਲੱਗਿਆ ਮਿਲੂਗਾ। ਮੇਲੇ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਉੱਥੇ ਲੱਗਦੇ ਆ ਜਿੱਥੇ ਕੋਈ ਗੱਲਬਾਤ ਹੁੰਦੀ ਆ, ਕਿਉਂਕਿ ਸਾਡੇ ਜਿਹੜੇ ਇਹ ਗਾਹਕ ਵੀਰ ਵੀ ਆ, ਇਹ ਵੀ ਕਾਫੀ ਦੂਰੋਂ ਆਏ ਮਿਲਣਗੇ। ਤੇ ਬਾਕੀ ਵੀਰੇ ਗਊਆਂ ਦੀ ਵੀ ਗਿਣਤੀ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦੀ ਆ ਵੀਰੇ ਆਪਣੇ ਕੋਲੇ। ਆਹ ਦੇਖ ਸਕਦੇ ਹੋ ਵੀਰ ਬੱਚਿਆਂ ਦੀ ਨਿਰਖ ਕਰਦੇ ਆ, ਕਿਉਂਕਿ ਜਿਹੜੀਆਂ ਅੱਜ ਵੀਰੇ ਜ਼ਿਆਦਾ ਨਾ ਬੱਸੀਆਂ ਦਾ ਰੁਝਾਨ ਜ਼ਿਆਦਾ ਹੈਗਾ, ਜਿਹੜੀ ਬੈੜ ਮਗਰ ਬੱਸੀ ਆ ਵੀਰ ਉਹਨੂੰ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਸਾਡਾ ਵੀ ਵੀਰੇ ਨਗ ਜ਼ਿਆਦਾ ਜਾਣੀ ਦੀ ਫਾਰਮ ਦੇ ਵਿੱਚੋਂ ਉਹ ਖਰੀਦਿਆ ਹੁੰਦਾ ਜਿਨ੍ਹਾਂ ਨੂੰ ਸੈਕਸਡ ਸੀਮਨ ਲੱਗੇ ਹੁੰਦੇ ਆ। ਤੁਸੀਂ ਆਹ ਦੇਖ ਸਕਦੇ ਹੋ ਵੀਰੇ ਗਊਆਂ ਦੀ ਕਿੱਡੀ ਗਿਣਤੀ ਆ ਗਈ ਅੱਜ ਤੱਕ, ਕਿਉਂਕਿ ਵੀਰੇ ਸਾਡੇ ਕੋਲੇ ਬਿਆਲੀ ਨਗ ਸੀਗੇ। ਇਹ ਜਿਹੜਾ ਚਾਰ ਤਰੀਕ ਦਾ ਲਾਟ ਸੀਗਾ, ਬਹੁਤ ਮਾਲ ਸੀ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜਾ ਹੁਣ ਵੀਰੇ ਆਪਾਂ ਲਾਟ ਬੋਲਤਾ ਤੁਹਾਨੂੰ ਦਸ ਤਰੀਕ ਵਾਲਾ, ਇਹਦੇ ਵਿੱਚ ਵੀ ਵੀਰੇ ਤੁਹਾਨੂੰ ਤੇਤੀ ਨਗ ਬੋਲਿਆ। ਨਗ ਤਾਂ ਆਪਾਂ ਇਹਦੇ ਵਿੱਚ ਵੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਚਾਲੀ ਬਿਆਲੀ ਨਗ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਵੀਰ ਜੀ ਇਹਨਾਂ ਦੀ ਇੱਕ ਦਿਨ ਪਹਿਲਾਂ ਵੀ ਪਊਗੀ, ਨੌ ਤਰੀਕ ਨੂੰ ਵੀਡੀਓ ਪਊਗੀ। ਤੇ ਬਾਕੀ ਤੁਸੀਂ ਵੀਡੀਓ ਵੀਰ ਸਾਰੀ ਸੁਣ ਲਿਆ ਕਰੋ, ਇਹਦੇ ਵਿੱਚ ਕੁਝ ਵੀਰੇ ਤੁਹਾਨੂੰ ਯਾਨੀ ਸਿੱਖਣ ਨੂੰ ਮਿਲੂਗਾ, ਜਿਹੜਾ ਆਪਣੇ ਫਾਰਮ ਬਾਰੇ ਵੀਰੇ ਚ ਗੱਲਾਂ ਸਾਰੀਆਂ ਦੱਸੀਆਂ ਹੁੰਦੀਆਂ ਨੇ। ਬਾਕੀ ਵੀਰੇ ਤੁਸੀਂ ਜਦੋਂ ਸਾਡੇ ਫਾਰਮ ਤੇ ਆਉਣਾਗਾ, ਆਪਦਾ ਵੀਰ ਬਣ ਕੇ ਬਾਹਰੋਂ ਇੱਕ ਦੋ ਦਿਨ ਰੇਟ ਪਹਿਲਾਂ ਲਾਜ਼ਮੀ ਪਤਾ ਕਰ ਲਿਆ ਕਰੋ, ਕਿਉਂਕਿ ਵੀਰ ਜੀ ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ। ਅਸੀਂ ਵੀਰੇ ਜ਼ਿਆਦਾ ਨਹੀਂ ਕਹਿੰਦੇ, ਦਸ ਤੋਂ ਪੰਦਰਾਂ ਹਜ਼ਾਰ ਦਾ ਰਿਜ਼ਲਟ ਵੀਰੇ ਕੱਲੇ ਕੱਲੇ ਨਗ ਦੇ ਮਗਰ ਤੁਹਾਨੂੰ ਮਿਲੂਗਾ। ਘੱਟ ਹੁੰਦਾ ਵੀਰੇ ਰੇਟ ਆਪਣਾ, ਘੱਟ ਵੀਰ ਜੀ ਇਸ ਕਰਕੇ ਹੁੰਦਾ ਕਿਉਂਕਿ ਸਿਆਣਿਆਂ ਦੀ ਵੀਰੇ ਗੱਲ ਹੈਗੀ ਵੀ ਜਦੋਂ ਆਪਾਂ ਕਿਸੇ ਕਿੱਤੇ 'ਚ ਲੰਮਾ ਸਮਾਂ ਚੱਲੀ ਜਾਵਾਂਗੇ ਵੀਰੇ, ਫਿਰ ਉਹਦੇ ਬਾਰੇ ਆਪਾਂ ਨੂੰ ਐਕਸਪੀਰੀਅੰਸ ਵੱਧਦਾ ਜਾਂਦਾ ਹੈਗਾ। ਕਿਉਂਕਿ ਵੀਰੇ ਵਪਾਰ ਦੇ ਵਿੱਚ ਸਾਡੀ ਇਹ ਤੀਜੀ ਪੀੜ੍ਹੀ ਆ, ਇਸ ਤਰ੍ਹਾਂ ਜਾਣ ਪਛਾਣ ਕਾਫੀ ਵੱਡੀ ਮਾਤਰਾ 'ਚ ਬਣੀ ਹੋਈ ਆ ਵੀਰਾਂ ਨਾਲ ਆਪਣੀ ਫਾਰਮਾਂ ਤੇ ਵੀ। ਬਾਕੀ ਜਿਹੜੇ ਪਿੰਡਾਂ 'ਚ ਦਲਾਲ ਵੀਰ ਹੁੰਦੇ ਉਹਨਾਂ ਨੇ ਵੀ ਆਪਣੀ ਜਾਣ ਪਛਾਣ ਕਾਫੀ ਮਾਤਰਾ 'ਚ ਬਣੀ ਆ। ਕਿਉਂਕਿ ਵੀਰੇ ਮੂਹਰੋਂ ਵੀ ਸਾਫ਼ ਮਾਲ ਲੈਣਾ, ਸਿਆਣਿਆਂ ਦੀ ਕਹਾਵਤ ਆ ਵੀਰੇ, ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਦੋਂ ਅਸੀਂ ਇਹ ਗਊ ਖਰੀਦਣ ਜਾਂਦੇ, ਸਾਡੇ ਨਾਲ ਉਹ ਤਿੰਨ ਚਾਰ ਜੌਹਰੀ ਹੁੰਦੇ ਆ, ਉਹ ਗਊ ਦੇ ਵੀਰੇ ਚਾਰ ਚੁਫੇਰੇ ਘੁੰਮ ਕੇ ਇਹਦਾ ਸਕੈਨ ਕਰ ਦਿੰਦੇ ਆ ਵੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਸਾਫ਼ ਸੁਥਰੀ ਖਰੀਦੀ ਹੋਊਗੀ, ਭਾਅ ਸਿਰ ਹੋਊਗੀ। ਕਿਉਂਕਿ ਵੀਰੇ ਦੇਖੋ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਵੀਰ ਜੀ ਸਿਉਣਾ ਨਹੀਂ ਵਿਕਦਾ। ਜਦੋਂ ਆਪਣੀ ਵੀਰੇ ਭਾਅ ਨਾਲ ਵਹਿੜ ਖਰੀਦੀ ਹੋਊਗੀ, ਉਹ ਫਿਰ ਵੀਰੇ ਵਿਕਣੀ ਵਿਕਣੀ ਆ। ਆਹ ਦੇਖੋ ਵੀਰੇ, ਆੜਤੀਆਂ ਸਰਾਣੇ ਵਰਗੀ ਗੋਲ ਬੱਸੀ ਪਈ ਆ, ਕਿੰਨੀ ਚੰਗੀ ਵੀਰੇ ਬੈਸਮੀ ਵਹਿੜ ਆ। ਬਾਕੀ ਵੀਰੇ ਜਿਹੜੀ ਅਸੀਂ ਗਊ ਖਰੀਦਦੇ ਆ, ਉਹਦੇ ਵੀਰੇ ਅੱਖਰ ਬਹੁਤ ਚੰਗੇ ਹੁੰਦੇ ਆ। ਤਕਰੀਬਨ ਮਾਲ ਆਪਣਾ ਵੀਰੇ ਚਾਰ ਪੰਜ ਘੰਟਿਆਂ ਦੇ ਵਿੱਚ ਵੇਚ ਕੇ ਆਪਾਂ ਉਹ ਪਾਸੇ ਹੋ ਕੇ ਬਹਿ ਜਾਈਦਾ। ਵਿਕਦਾ ਵੀਰੇ ਤਾਂ ਗਾ, ਵਾਰ-ਵਾਰ ਉਹੀ ਗੱਲਾਂ ਆ ਜਾਂਦੀਆਂ, ਕਿਉਂਕਿ ਵੀਰੇ ਸਾਫ ਸੁਥਰਾ ਨਗ, ਜਦੋਂ ਵੀਰੇ ਆਪਣਾ ਨਗ ਸਾਫ ਸੁਥਰਾ ਗਾ, ਰੇਟ ਦੇ ਵਿੱਚ ਪੰਦਰਾਂ ਹਜ਼ਾਰ ਦਾ ਫਰਕ ਆ, ਫਿਰ ਉੱਥੇ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ। ਵਿੱਚ ਵੀਰ ਕਹਿੰਦੇ ਆ ਸੀਨੀ ਵਾਲੀ ਆ ਚਾਲੀ ਵਹਿੜਾਂ ਚਾਰ ਘੰਟਿਆਂ ਵੇਚ ਕੇ ਪਾਰ ਗਿਆ। ਆਹ ਦੇਖੋ ਵੀਰੇ, ਇਸ ਤਰ੍ਹਾਂ ਦੀਆਂ ਬੱਸੀਆਂ ਵਿਕਦੀਆਂ ਨੇ ਵੱਡੇ ਕੱਦ ਵੇਲ ਦੇ ਵਿੱਚ। ਇਹ ਸਾਹੀਵਾਲ ਜਰਸੀ ਕ੍ਰਾਸ ਆ, ਦੇਖੋ ਵੀਰੇ ਹਵਾਨਾ ਵਹਿੜ ਦਾ। ਇਸ ਤਰ੍ਹਾਂ ਦੇ ਵੀਰੇ ਨਗ ਵਿਕਦੇ ਆ, ਕਿਉਂਕਿ ਜਦੋਂ ਵੀਰੇ ਆਪਣਾ ਮਾਲ ਸਾਫ਼ ਆ ਤੇ ਰੇਟ ਜਾਇਜ਼ ਨੇ, ਫਿਰ ਉਹ ਚੀਜ਼ਾਂ ਨੇ ਵੀਰੇ ਮਿੰਟੋ ਮਿੰਟੀ ਵਿਕਣਾਗਾ। ਬਾਕੀ ਵੀਰੇ ਵੱਡੀ ਗੱਲ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲੇ। ਸਵੈਪ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਵੀਰੇ ਪੇਮੈਂਟ ਚੱਕੀ ਜਾਂਦੀ ਆ ਤੁਹਾਡੀ। ਚਾਹੇ ਪੰਜ ਲੱਖ ਦੀ ਵੀ ਲਿਮਟ ਬਣੀ ਆ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ। ਤੁਸੀਂ ਵੀਰੇ ਕ੍ਰੈਡਿਟ ਕਾਰਡ ਨੂੰ ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ, ਆਪਦੀ ਸਕੀਮ ਦਾ ਲਾਭ ਉਠਾਓ। ਇਹ ਸਕੀਮ ਵੀਰੇ ਖੁੰਝਣ ਨਾ ਦਿਓ, ਸਿੱਧਾ Chhiniwal Kalan Dairy Farm ਤੇ ਆਓ ਵੀਰੇ, ਚਾਹੇ ਜਿੰਨੀਆਂ ਮਰਜ਼ੀ ਗਊਆਂ ਲੈ ਕੇ ਜਾਓ, ਸਾਰੀਆਂ ਕ੍ਰੈਡਿਟ ਕਾਰਡ ਤੇ ਗਊਆਂ ਮਿਲਣਗੀਆਂ ਵੀਰੇ। ਬਾਕੀ ਵੀਰ ਜੀ ਆਹ ਦੇਖੋ ਗਰਲੈਂਡੋ, ਇਸ ਤਰ੍ਹਾਂ ਦੇ ਨਗ ਵੀ ਹੁੰਦੇ, ਕਹਿਣ ਦੀਆਂ ਗੱਲਾਂ ਨਹੀਂ ਵੀ ਐਰ ਸੈਰ ਗਰਲੈਂਡੋ, ਕਿਉਂਕਿ ਵੀਰੇ ਹਰ ਤਰ੍ਹਾਂ ਦਾ ਨਗ ਮਿਲੂਗਾ, ਹਰ ਤਰ੍ਹਾਂ ਦਾ ਨਗ ਮਿਲੂਗਾ। ਟਰਾਂਸਪੋਰਟ ਦੀ ਸੁਵਿਧਾ ਵੀਰੇ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੋਊਗਾ ਸਾਡੇ ਕੋਲੇ। ਬਾਕੀ ਵੀਰੇ ਗਊਆਂ ਦੀ ਵੈਰਾਈਟੀ ਸਾਰੀ ਮਿਲਦੀ ਆ। ਆਹ ਦੇਖ ਸਕਦੇ ਹੋ ਟੌਪ ਦੀ ਵੈਰਾਈਟੀ। ਬਾਕੀ ਵੀਰੇ ਗਊਆਂ ਦੀ ਵੈਰਾਈਟੀ ਜਾਣੀ ਤਕਰੀਬਨ A to Z ਹੀ ਹੁੰਦੀ ਆ ਆਪਣੇ ਕੋਲੇ, ਪ੍ਰਮਾਤਮਾ ਦੀ ਕਿਰਪਾ ਸਦਕਾ। ਕੱਲੀਆਂ ਪੁਰਾਣੀਆਂ ਵੀਰੇ ਦੇਸੀ ਗਊਆਂ ਨਹੀਂ ਹੁੰਦੀਆਂ ਚਿੱਟੇ ਰੰਗ ਦੀਆਂ। ਬਾਕੀ ਟਰਾਂਸਪੋਰਟ ਦੀ ਸੁਵਿਧਾ ਵੀ ਦੱਸਤੀ, ਆਨਲਾਈਨ ਪੇਮੈਂਟ ਦੀ ਸੁਵਿਧਾ ਵੀ ਵੀਰੇ ਦੱਸਤੀ। ਨੌਂ ਤਰੀਕ ਨੂੰ ਇੱਕ ਵਾਰ ਦੁਬਾਰਾ ਵੀਡੀਓ ਕਰਾਂਗੇ। ਤੇਤੀ ਨਗ ਵੀਰੇ ਦਸ ਤਰੀਕ ਨੂੰ ਵੇਚਾਂਗੇ, ਪਹਿਲਾਂ ਮਗਰੋਂ ਕੋਈ ਵੀਰ ਨਾ ਆਵੇ, ਆਪਾਂ ਲਾਟ ਵਾਲੇ ਦਿਨ ਹੀ ਮਾਲ ਵੇਚਦੇ ਆ। ਤੇ ਐਂਡ ਤੇ ਇੱਕ ਗੱਲ ਲਾਜ਼ਮੀ ਕਹਿੰਦਾ ਵੀਰੇ, ਸਾਹ ਵਾਲੀ ਚੀਜ਼ ਹੁੰਦੀ ਆ, ਸਾਡੇ ਫਾਰਮ ਤੋਂ ਖਰੀਦਣੀ ਵਾਲੀ ਦੇਖ ਕੇ ਨਿਰਖ ਪਰਖਣਾ ਖਰੀਦੋ, ਕਿਤੋਂ ਵੀ ਖਰੀਦਣੀ ਨਿਰਖ ਪਰਖਣਾ ਖਰੀਦੋ, ਬਾਅਦ ਚ ਉਹਦਾ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।